ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜਦੋਂ ਤੱਕ ਤੁਸੀਂ ਡਰਦੇ ਰਹੋਗੇ, ਉਦੋਂ ਤੱਕ ਤੁਹਾਡੀ ਜ਼ਿੰਦਗੀ ਦੇ ਫੈਸਲੇ ਕੋਈ ਹੋਰ ਲੈਂਦਾ ਰਹੇਗਾ। ਇੱਕ ਬਹੁਤ ਛੋਟੀ ਪਰ ਮਜ਼ੇਦਾਰ ਕਹਾਣੀ ਇੱਕ ਦੁਕਾਨਦਾਰ ਦੀ, ਜਿਨ੍ਹਾਂ ਨੇ ਅਗਰਬੱਤੀਆਂ ਦੀ ਦੁਕਾਨ ਖੋਲ੍ਹੀ। ਸੁਗੰਧਿਤ ਅਗਰਬੱਤੀਆਂ ਲਿਆ ਕੇ ਉਹਨਾਂ ਨੇ ਰੱਖੀਆਂ ਅਤੇ ਚੰਗੀ ਤਰ੍ਹਾਂ ਆਪਣੀ ਦੁਕਾਨ ਸਜਾਈ ਅਤੇ ਬਹੁਤ ਚੰਗਾ ਉਹਨਾਂ ਦਾ ਵਿਵਹਾਰ ਸੀ ਕਸਟਮਰਸ ਦੇ ਨਾਲ, ਬਹੁਤ ਵਧੀਆ ਢੰਗ ਨਾਲ ਗੱਲ ਕਰਦੇ ਸਨ। ਹੌਲੀ-ਹੌਲੀ ਉਸ ਏਰੀਏ ਵਿੱਚ ਉਹਨਾਂ ਦੀ ਦੁਕਾਨ ਬਹੁਤ ਵਧੀਆ ਚੱਲ ਪਈ। ਇੱਕ ਦੋ ਮਹੀਨੇ ਦੇ ਵਿੱਚ ਵਿਕਰੀ ਹੋਣ ਲੱਗੀ, ਦੁਕਾਨ ਵਿੱਚ ਪੈਸਾ ਆਉਣ ਲੱਗਾ। ਉਹ ਬਹੁਤ ਖੁਸ਼ ਹੋਏ। ਦੁਕਾਨ ਦੇ ਬਾਹਰ ਇਹਨਾਂ ਨੇ ਇੱਕ ਬੋਰਡ ਲਗਵਾਇਆ ਹੋਇਆ ਸੀ ਅਤੇ ਵੱਡੇ-ਵੱਡੇ ਅੱਖਰਾਂ ਵਿੱਚ ਲਿਖਵਾਇਆ, ਸਾਡੇ ਇੱਥੇ ਸੁਗੰਧਿਤ ਅਗਰਬੱਤੀਆਂ ਮਿਲਦੀਆਂ ਹਨ। ਕੁਝ ਸਮੇਂ ਬਾਅਦ ਇੱਕ ਆਦਮੀ ਇਹਨਾਂ ਦੀ ਦੁਕਾਨ 'ਤੇ ਆਇਆ ਤੇ ਆ ਕੇ ਕਹਿਣ ਲੱਗਾ ਕਿ ਸਾਹਿਬ, ਤੁਹਾਡੇ ਬੋਰਡ ਵਿੱਚ ਗੜਬੜੀ ਲੱਗ ਰਹੀ ਹੈ ਮੈਨੂੰ। ਤਾਂ ਭੋਲਾ ਭਾਲਾ ਦੁਕਾਨਦਾਰ ਸੀ, ਉਸਨੇ ਪੁੱਛਿਆ ਕਿ ਭਾਈ, ਕੀ ਹੋ ਗਿਆ, ਤੁਹਾਨੂੰ ਕੀ ਗੜਬੜ ਲੱਗ ਰਹੀ ਹੈ? ਮੈਂ ਤਾਂ ਠੀਕ ਲਿਖਵਾਇਆ ਹੈ। ਤਾਂ ਉਸ ਸੱਜਣ ਨੇ ਕਿਹਾ, ਤੂੰ ਲਿਖਵਾਇਆ ਹੈ ਸਾਡੇ ਇੱਥੇ ਸੁਗੰਧਿਤ ਅਗਰਬੱਤੀਆਂ ਮਿਲਦੀਆਂ ਹਨ। ਅਗਰਬੱਤੀਆਂ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਦੁਰਗੰਧ ਵਾਲੀਆਂ ਨਹੀਂ ਵਿਕਦੀਆਂ। ਕਿੱਥੇ ਤੁਸੀਂ ਸੁਣਿਆ ਹੈ ਕਿ ਬਦਬੂ ਵਾਲੀ ਅਗਰਬੱਤੀ ਮਿਲਦੀ ਹੈ? ਅਗਰਬੱਤੀਆਂ ਤਾਂ ਸਾਰੀਆਂ ਸੁਗੰਧਿਤ ਹੀ ਹੁੰਦੀਆਂ ਹਨ। ਤੁਸੀਂ ਇਹ ਜੋ ਸਾਡੇ ਇੱਥੇ ਸੁਗੰਧਿਤ ਅਗਰਬੱਤੀਆਂ ਮਿਲਦੀਆਂ ਹਨ, ਇਸ ਵਿੱਚੋਂ ਸੁਗੰਧਿਤ ਹਟਵਾ ਦੇਵੋ। ਇਸ ਦਾ ਕੋਈ ਮਤਲਬ ਨਹੀਂ ਬਣਦਾ। ਭੋਲਾ ਭਾਲਾ ਦੁਕਾਨਦਾਰ ਸੀ, ਉਸਨੇ ਕਿਹਾ, ਸਹੀ ਤਾਂ ਕਹਿ ਰਹੇ ਹਨ, ਇਸ ਦਾ ਕੀ ਮਤਲਬ? ਪੇਂਟਰ ਨੂੰ ਬੁਲਵਾਇਆ, ਕਿਹਾ ਕਿ ਪੇਂਟ ਕਰ ਜਾਵੋ। ਤਾਂ ਸੁਗੰਧਿਤ ਸ਼ਬਦ 'ਤੇ ਪੇਂਟ ਹੋ ਗਿਆ। ਹੁਣ ਇੱਥੇ ਲਿਖਿਆ ਹੋਇਆ ਸੀ, ਸਾਡੇ ਇੱਥੇ ਅਗਰਬੱਤੀਆਂ ਮਿਲਦੀਆਂ ਹਨ। ਕੁਝ ਸਮੇਂ ਬਾਅਦ ਇੱਕ ਹੋਰ ਆਦਮੀ ਆਇਆ, ਉਸਨੇ ਆਪਣਾ ਗਿਆਨ ਦਿੱਤਾ, ਆਪਣੀ ਰਾਏ ਦਿੱਤੀ, ਕਿਹਾ ਕਿ ਤੁਸੀਂ ਇਹ ਜੋ ਲਿਖਵਾਇਆ ਹੈ, ਸਾਡੇ ਇੱਥੇ ਅਗਰਬੱਤੀਆਂ ਮਿਲਦੀਆਂ ਹਨ, ਸਾਡੇ ਇੱਥੇ ਦਾ ਕੀ ਮਤਲਬ ਹੈ? ਤੁਹਾਡੇ ਹੀ ਮਿਲਣਗੀਆਂ, ਤੁਹਾਡੀ ਹੀ ਤਾਂ ਦੁਕਾਨ ਹੈ, ਹੋਰ ਕਿੱਥੇ ਮਿਲਣਗੀਆਂ? ਇਹ ਦੋ ਸ਼ਬਦ ਮੈਨੂੰ ਸਹੀ ਨਹੀਂ ਲੱਗ ਰਹੇ, ਦੋਨੋਂ ਹੀ ਹਟਵਾ ਦੇਵੋ। ਤਾਂ ਭੋਲੇ ਭਾਲੇ ਦੁਕਾਨਦਾਰ ਨੇ ਪੇਂਟਰ ਨੂੰ ਬੁਲਵਾਇਆ, ਸਾਡੇ ਇੱਥੇ 'ਤੇ ਪੇਂਟ ਕਰਵਾ ਦਿੱਤਾ। ਉਹ ਦੋ ਸ਼ਬਦ ਵੀ ਗਾਇਬ ਹੋ ਗਏ। 15-20 ਦਿਨ ਬਾਅਦ ਇੱਕ ਹੋਰ ਸੱਜਣ ਆਏ, ਉਹਨਾਂ ਨੇ ਆਪਣਾ ਗਿਆਨ ਦਿੱਤਾ ਤੇ ਕਿਹਾ, ਸਾਹਿਬ, ਤੁਹਾਡੇ ਬੋਰਡ 'ਤੇ ਲਿਖਿਆ ਹੋਇਆ ਹੈ ਅਗਰਬੱਤੀਆਂ ਮਿਲਦੀਆਂ ਹਨ ਦਾ ਕੀ ਮਤਲਬ ਹੈ? ਮਿਲਣਗੀਆਂ ਹੀ, ਜਦ ਦੁਕਾਨ ਖੋਲ੍ਹ ਕੇ ਬੈਠੇ ਹੋ ਤਾਂ ਮਿਲਣਗੀਆਂ ਹੀ ਕਿ ਨਹੀਂ ਮਿਲਣਗੀਆਂ? ਭੋਲੇ ਭਾਲੇ ਦੁਕਾਨਦਾਰ ਨੇ ਸੋਚਿਆ ਕਿ ਗੱਲ ਤਾਂ ਇਹ ਵੀ ਸਹੀ ਕਹਿ ਰਹੇ ਹਨ। ਹੁਣ ਉਸ ਬੋਰਡ 'ਤੇ ਲਿਖਿਆ ਹੋਇਆ ਸੀ ਵੱਡੇ ਵੱਡੇ ਅੱਖਰਾਂ ਵਿੱਚ ਅਗਰਬੱਤੀਆਂ, ਬਾਕੀ ਸਭ ਗਾਇਬ ਹੋ ਗਿਆ। ਸਾਡੇ ਇੱਥੇ ਮਿਲਦੀਆਂ ਹਨ ਸੁਗੰਧਿਤ, ਸਭ ਗਾਇਬ ਹੋ ਗਿਆ।
ਇੱਕ ਦੋ ਮਹੀਨੇ ਬੀਤੇ ਹੋਣਗੇ, ਇੱਕ ਸੱਜਣ ਆਇਆ। ਉਸਨੇ ਕਿਹਾ ਕਿ ਸਾਹਿਬ, ਤੁਸੀਂ ਅਗਰਬੱਤੀਆਂ ਲਿਖਵਾਇਆ ਹੋਇਆ ਹੈ ਇੰਨਾ ਵੱਡਾ ਵੱਡਾ, ਦੁਕਾਨ ਅਗਰਬੱਤੀਆਂ ਦੀ ਹੈ ਤਾਂ ਅਗਰਬੱਤੀਆਂ ਹੀ ਮਿਲਣਗੀਆਂ, ਮੋਮਬੱਤੀਆਂ ਤਾਂ ਨਹੀਂ ਮਿਲਣਗੀਆਂ। ਇਸ ਦਾ ਕੀ ਮਤਲਬ ਹੋਇਆ? ਫਿਰ ਬੁਲਾਇਆ ਪੇਂਟਰ ਨੂੰ, ਉਸ ਨੂੰ ਵੀ ਮਿਟਵਾ ਦਿੱਤਾ, ਗਾਇਬ ਕਰ ਦਿੱਤਾ। ਖਾਲੀ ਬੋਰਡ ਲੱਗਿਆ ਹੋਇਆ ਸੀ। ਹੌਲੀ-ਹੌਲੀ ਉਹਨਾਂ ਦੀ ਦੁਕਾਨ ਕਮਜ਼ੋਰ ਹੋਣ ਲੱਗੀ, ਕੰਮ ਘਟਣ ਲੱਗਿਆ, ਵਿਕਰੀ ਘਟ ਗਈ। ਕੁਝ ਸਮੇਂ ਬਾਅਦ ਉਹਨਾਂ ਦਾ ਇੱਕ ਬਹੁਤ ਪੁਰਾਣਾ ਦੋਸਤ ਸੀ, ਉਹ ਆਇਆ ਦੁਕਾਨ 'ਤੇ, ਤਾਂ ਗੱਲਬਾਤ ਚੱਲਣ ਲੱਗੀ ਤਾਂ ਦੱਸਿਆ, ਇਹਨਾਂ ਨੇ ਕਿਹਾ ਕਿ ਕੰਮ ਬਹੁਤ ਘਟਦਾ ਜਾ ਰਿਹਾ ਹੈ, ਕੀ ਕਰਾਂ ਮੈਂ, ਕੁਝ ਸਮਝ ਵਿੱਚ ਨਹੀਂ ਆਉਂਦਾ। ਤਾਂ ਉਹ ਦੋਸਤ ਗਿਆ ਬਾਹਰ ਏਰੀਆ ਦੇਖਣ ਲਈ, ਤਾਂ ਉਸਨੇ ਬਾਹਰ ਤੋਂ ਦੁਕਾਨ ਨੂੰ ਦੇਖਿਆ ਤੇ ਅੰਦਰ ਆਇਆ ਭੱਜ ਕੇ ਤੇ ਕਹਿਣ ਲੱਗਾ, ਤੂੰ ਪਾਗਲ ਹੋ ਗਿਆ ਹੈ, ਤੂੰ ਮੂਰਖ ਹੈ, ਤੂੰ ਆਪਣੀ ਦੁਕਾਨ ਦੇ ਬਾਹਰ ਇੰਨਾ ਵੱਡਾ ਬੋਰਡ ਲਗਵਾਇਆ ਹੈ ਤੇ ਉਸ 'ਤੇ ਲਿਖਿਆ ਕੁਝ ਵੀ ਨਹੀਂ। ਤੈਨੂੰ ਕੁਝ ਤਾਂ ਲਿਖਵਾਉਣਾ ਚਾਹੀਦਾ ਸੀ, ਕੁਝ ਤਾਂ ਲਿਖਵਾ ਦਿੰਦਾ ਤੂੰ ਉੱਥੇ। ਲਿਖਵਾ ਕਿ ਸਾਡੇ ਇੱਥੇ ਸੁਗੰਧਿਤ ਅਗਰਬੱਤੀਆਂ ਮਿਲਦੀਆਂ ਹਨ, ਫੇਰ ਦੇਖਣਾ ਕਿਵੇਂ ਦੁਕਾਨ ਚੱਲੇਗੀ। ਜਦੋਂ ਉਸਨੇ ਇਹ ਗੱਲ ਕਹੀ ਤਾਂ ਭੋਲੇ ਭਾਲੇ ਦੁਕਾਨਦਾਰ ਦਾ ਦਿਮਾਗ ਟਣਕਿਆ ਤੇ ਉਸਨੂੰ ਸਮਝ ਵਿੱਚ ਆਇਆ ਕਿ ਉਹ ਸਭ ਦੀ ਰਾਏ ਲੈਂਦਾ ਚਲਿਆ ਗਿਆ ਤੇ ਖੁਦ ਦਾ ਨੁਕਸਾਨ ਕਰ ਬੈਠਾ। ਜੇਕਰ ਤੁਸੀਂ ਸਭ ਦੀ ਰਾਏ ਲੈਂਦੇ ਜਾਵੋਗੇ ਤਾਂ ਕਿਤੇ ਤੁਹਾਡੀ ਦੁਕਾਨ ਦਾ ਵੀ ਕੰਮ ਘਟ ਨਾ ਜਾਵੇ, ਕਿਤੇ ਤੁਹਾਡਾ ਬੋਰਡ ਨਾ ਹਟ ਜਾਵੇ। ਬੜੀ ਛੋਟੀ ਜਿਹੀ ਕਹਾਣੀ ਜਿਸ ਦਾ ਸਾਰ ਇਹ ਕਹਿੰਦਾ ਹੈ ਕਿ ਜਦੋਂ ਤੱਕ ਤੁਸੀਂ ਡਰਦੇ ਰਹੋਗੇ, ਦੂਸਰਿਆਂ ਦੀ ਰਾਏ ਹੀ ਲੈਂਦੇ ਰਹਿ ਜਾਓਗੇ, ਉਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰ ਨਹੀਂ ਪਾਓਗੇ। ਇਸ ਲਈ ਹਮੇਸ਼ਾ ਪਹਿਲਾਂ ਆਪਣੇ ਦਿਮਾਗ ਦੀ ਸੁਣੋ, ਉਸ ਤੋਂ ਬਾਅਦ ਕਿਸੇ ਦੀ ਰਾਏ ਲੈਣ ਬਾਰੇ ਸੋਚੋ। ਧੰਨਵਾਦ।